ਦੋਸਤੋ, ਆਪਾਂ ਲਗਾਤਾਰ ਸਿਵਲ ਸਰਵਿਸ ਬਾਰੇ ਗੱਲ ਕਰ ਰਹੇ ਹਾਂ। ਅੱਜ ਮੇਰੇ ਨਾਲ ਨੇ ਪ੍ਰੋਫੈਸਰ ਰਣਵਿੰਦਰ ਸਿੰਘ ਸੰਧੂ, ਜੋ ਸੋਸ਼ੀਓਲੋਜਿਸਟ ਨੇ, GURU NANAK DEV UNIVERSITY ਚੋਂ professor, dean, head sociology department ਦੇ ਸੇਵਾ ਮੁਕਤ ਪ੍ਰੋਫੈਸਰ ਨੇ। ਸਿਵਲ ਸਰਵਿਸ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ ਹੈ। ਸਿਵਲ ਸਰਵਿਸ ਦੀ ਇਵੈਲੂਏਸ਼ਨ ਨਾਲ, ਸਿਵਲ ਸਰਵਿਸ ਦੇ ਐਗਜ਼ਾਮ ਨੂੰ ਨੇੜਿਓਂ ਉਹਨਾਂ ਨੇ ਦੇਖਿਆ ਤੇ ਜਾਣਿਆ। ਅੱਜ ਕੱਲ੍ਹ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਵਿਦਿਆਰਥੀਆਂ ਦਾ ਬਹੁਤਾ ਰੁਝਾਨ ਹੈ ਜਿਹੜਾ ਉਹ ਸਿਵਲ ਸਰਵਿਸ ਵੱਲ ਹੋ ਰਿਹਾ ਹੈ। ਪ੍ਰੋਫੈਸਰ ਸੰਧੂ ਤੋਂ ਅੱਜ ਜਾਣਦੇ ਹਾਂ ਆਪਾਂ ਕਿ ਉਹ ਇਸ ਦੇ ਬਾਰੇ ਕੀ ਸੋਚਦੇ ਆ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
Thank you ਜੀ।
ਅੱਜ ਕੱਲ ਬੱਚਿਆਂ ਦਾ ਕਾਫੀ ਰੁਝਾਨ ਵੱਧ ਰਿਹਾ। ਜਿਵੇਂ ਪਹਿਲਾਂ ਵਿਦੇਸ਼ ਜਾਣ ਲਈ ਬੱਚਿਆਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਹੁੰਦਾ ਸੀ, ਅੱਜ ਕੱਲ ਜਿਹੜੇ ਬੱਚੇ ਈਵਨ then graduation ਸ਼ੁਰੂ ਕਰਨ ਲੱਗੇ ਹੋਏ ਆ, ਉਹਨਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ ਕਿ ਅਸੀਂ ਸਿਵਲ ਸਰਵਿਸ ਵਿੱਚ ਜਾਣਾ ਚਾਹੁੰਦੇ ਹਾਂ। ਕਿਉਂਕਿ ਤੁਸੀਂ ਸਿੱਧੇ ਤੌਰ ਤੇ ਜੁੜੇ ਹੋਏ ਹੋ ਸਿਵਲ ਸਰਵਿਸ ਦੇ ਐਗਜ਼ਾਮੀਨੇਸ਼ਨ ਨਾਲ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਕਿਵੇਂ ਸੋਚਦੇ ਹੋ?
ਮੈਂ ਤਾਂ ਦੇਖੋ ਜੀ ਇਹ ਸੋਚਦਾ ਵੀ ਸਿਵਲ ਸਰਵਿਸਿਜ਼ ਵਾਸਤੇ, ਕਿਉਂਕਿ ਇਹ ਇੱਕ ਬਹੁਤ ਟੌਪ ਦੀ ਸਰਵਿਸ ਹੈ, ਹਿੰਦੁਸਤਾਨ 'ਚ ਗਿਣੀ ਜਾਂਦੀ ਹੈ, ਤੇ ਇਹਦੇ ਵਾਸਤੇ ਕੰਪੀਟੀਸ਼ਨ ਬੜਾ ਟਫ ਹੈ।
ਹੂੰ ਹੂੰ
ਤੇ ਹਰੇਕ ਖਾਸ ਕਰਕੇ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਜਿਹੜੇ ਪੇਰੈਂਟਸ ਨੇ, ਜਿਨ੍ਹਾਂ ਦੇ ਆਪਣੇ ਜਿਹੜੇ ਨੌਕਰੀਆਂ 'ਚ ਰਹੇ ਹੁੰਦੇ ਨੇ ਤੇ ਉਹਨਾਂ ਨੇ ਅੱਡ ਅੱਡ ਅਫਸਰਾਂ ਥੱਲੇ, IAS ਅਫਸਰਾਂ ਥੱਲੇ ਕੰਮਕਾਰ ਕੀਤਾ ਹੁੰਦਾ, ਤੇ ਉਹਨਾਂ ਦਾ ਇਹ ਇੱਕ ਡ੍ਰੀਮ ਹੁੰਦਾ ਕਿ ਮੈਂ ਆਪਣੇ ਬੱਚੇ ਨੂੰ IAS ਅਫਸਰ ਬਣਾਵਾਂ। ਪਰ ਜਿਹੜਾ ਡ੍ਰੀਮ ਹੈ ਨਾ ਸਿਰਫ ਇੱਕ ਲੈਣਾ, ਉਹ ਆਪਣੇ ਆਪ 'ਚ ਜ਼ਰੂਰੀ ਵੀ ਹੈ ਤੇ ਮਹੱਤਵਪੂਰਨ ਵੀ ਹੈ, ਪਰ ਸਿਰਫ ਇਕੱਲੇ ਡ੍ਰੀਮ ਨਾਲ ਹੀ ਨਹੀਂ ਕੰਮ ਚੱਲਦਾ। ਉਹਦੇ ਵਾਸਤੇ ਜੋ ਕੁਝ ਕੰਮਕਾਰ ਕਰਨਾ ਪੈਂਦਾ ਹੈ ਨਾ, ਉਹ ਤੁਹਾਨੂੰ ਦੇਖਣਾ ਪੈਣਾ ਵੀ ਤੁਹਾਡੇ ਬੱਚੇ ਦਾ ਆਪਣਾ ਕਿੰਨਾ ਕੁ ਇੰਟਰਸਟ ਹੈ, ਕਿੰਨਾ ਕੁ ਉਹਦੀ ਅਕੈਡਮਿਕ ਬੈਕਗ੍ਰਾਉਂਡ ਹੈ, ਕਿੱਧਰ ਨੂੰ ਉਹਦਾ ਇੰਟਰਸਟ ਹੈ, ਕੀ ਉਹਦੇ ਡੈਡੀਕੇਸ਼ਨ ਨਾਲ ਕੰਮਕਾਰ ਕਰ ਸਕਦਾ, ਉਹਦੀ ਕਮਿਊਨੀਕੇਸ਼ਨ ਸਕਿੱਲਸ ਕਿਹੋ ਜਿਹੀਆਂ ਨੇ, ਉਹਦਾ ਐਪਟੀਟਿਊਡ ਟੁਵਰਡ ਵਰਕ ਕਿਹੋ ਜਿਹਾ, ਤੇ ਤਾਂ ਹੀ ਤੁਸੀਂ ਜਾ ਕੇ ਕਰ ਸਕਦੇ ਹੋ। ਕਿਉਂਕਿ ਇਹ ਜਿਹੜਾ IAS ਦਾ ਐਗਜ਼ਾਮ ਹੈ, ਇਹਦੇ 'ਚ ਮੈਂ ਤੁਹਾਨੂੰ ਦੱਸਾਂ ਕਿ ਵੀ ਪਹਿਲਾਂ ਤਾਂ ਇਹਦੇ 'ਚ 10 ਤੋਂ ਲੈ ਕੇ 15 ਲੱਖ ਤੱਕ ਅਪਲਾਈ ਕਰਦੇ। ਇਹਦੇ ਵਾਸਤੇ ਜਿਹੜੀ ਇਹ ਉਸ ਤੋਂ ਪਹਿਲਾਂ ਮੈਂ ਦੱਸਦਾ ਕਿ ਇਹਦੇ ਵਾਸਤੇ ਜਿਹੜੀ ਐਲੀਜੀਬਿਲਿਟੀ ਹੈ ਨਾ, ਤਾਂ ਘੱਟੋ ਘੱਟ ਬੰਦਾ ਗ੍ਰੈਜੂਏਟ ਹੋਣਾ ਜ਼ਰੂਰੀ ਹੈ, BA ਪਾਸ ਹੋਣਾ ਚਾਹੀਦਾ, BSc equal level ਤੇ। ਉਹ ਜਿਹੜੇ BA ਚੋਂ ਕੋਈ ਸਾਰੇ ਆਪਣੇ ਹਿੰਦੁਸਤਾਨ ਚੋਂ 10 ਲੱਖ ਤੋਂ ਲੈ ਕੇ 15 ਲੱਖ ਤੱਕ ਅਪਲਾਈ ਕਰਦੇ ਨੇ, ਤੇ ਉਹਨਾਂ ਚੋਂ ਤਕਰੀਬਨ ਜਿਹੜੇ ਨੇ 50-60% ਹੀ ਅਪੀਅਰ ਹੁੰਦੇ ਨੇ। ਜੇ ਫਰਜ਼ ਕਰ ਲਓ 15 ਲੱਖ ਨੇ ਅਪਲਾਈ ਕੀਤਾ, ਤਾਂ 9 ਕੁ ਲੱਖ ਨੇ ਹੀ ਉਹ ਐਗਜ਼ਾਮ 'ਚ ਬੈਠਦੇ ਨੇ। ਤੇ ਇਹਦੇ 'ਚ ਤਿੰਨ ਤਰ੍ਹਾਂ ਦੇ ਫਿਲਟਰ ਲੱਗੇ ਹੋਏ ਨੇ। ਪਹਿਲਾਂ ਤਾਂ ਇੱਕ ਹੁੰਦਾ ਪ੍ਰੀਲਿਮਿਨਰੀ ਟੈਸਟ, ਦੂਜਾ ਹੁੰਦਾ ਆਪਣਾ ਮੇਨਸ ਦਾ ਟੈਸਟ ਤੇ ਤੀਜੀ ਹੁੰਦੀ ਹੈ ਇੰਟਰਵਿਊ। ਤੇ ਜਿਹੜਾ ਪ੍ਰੀਲਿਮਿਨਰੀ ਦਾ ਟੈਸਟ ਹੈ, ਉਹ ਸਾਰਿਆਂ ਨੂੰ ਦੇਣਾ ਪੈਂਦਾ ਜਿਹੜੇ ਅਪਲਾਈ ਕਰਦੇ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 15 ਲੱਖ ਚੋਂ ਤੇ 9 ਲੱਖ ਨੇ ਅਪੀਅਰ ਹੋਏ ਜਾਂ 10 ਲੱਖ ਚੋਂ 8 ਲੱਖ ਹੋਏ, 7 ਲੱਖ ਹੋਏ, ਉਹਨਾਂ ਦੇ ਵਿੱਚੋਂ ਇਹਨਾਂ ਦੀ ਬਹੁਤ ਤਕੜੀ ਛਾਂਟੀ ਹੋ ਜਾਂਦੀ ਹੈ। ਤੇ ਉਹ ਜਿਹੜੇ ਉਹਦੇ ਚੋਂ, ਜਿਵੇਂ ਪਿਛਲੇ ਸਾਲ ਦਾ ਮੈਨੂੰ ਯਾਦ ਹੈ ਕਿ 5, 5.5 ਲੱਖ ਬੰਦੇ ਅਪੀਅਰ ਹੋਏ ਸੀ, ਉਹਨਾਂ ਚੋਂ 15,000 ਬੰਦਿਆਂ ਨੇ ਕੁਆਲੀਫਾਈ ਕੀਤਾ ਮੇਨਸ ਵਾਸਤੇ। ਮੇਨਸ ਦੇ ਵਿੱਚ ਕੀ ਹੁੰਦਾ? ਜਿਹੜਾ ਪ੍ਰੀਲਿਮਿਨਰੀ ਚ ਹੁੰਦਾ, ਪ੍ਰੀਲਿਮਿਨਰੀ ਚ ਹੁੰਦਾ ਆਬਜੈਕਟਿਵ ਟਾਈਪ ਟੈਸਟ ਹੁੰਦਾ ਤੇ ਉਹਦੇ ਬੇਸਿਸ ਤੇ ਤੁਹਾਨੂੰ ਉਹ ਫਿਲਟਰ ਕਰ ਲੈਂਦੇ ਨੇ ਵੀ ਤੁਸੀਂ ਕਿੰਨੇ ਕਿੱਥੇ ਕੁਆਲੀਫਾਈ ਕਰਦੇ ਹੋ। ਉਹਦੇ 'ਚ ਜਿਹੜੇ ਕੁਆਲੀਫਾਈ ਕਰ ਜਾਂਦੇ ਨੇ, ਉਹ ਫਿਰ ਮੇਨਸ ਵਾਸਤੇ ਹੁੰਦੇ ਨੇ। ਉਹਦੇ ਜਾ ਕੇ 8 ਪੇਪਰ ਹੁੰਦੇ ਨੇ। ਅੱਠਾਂ ਪੇਪਰਾਂ ਚੋਂ ਫਿਰ ਤੁਹਾਨੂੰ ਉਹ ਸਾਰਿਆਂ ਦੇ ਐਗਜ਼ਾਮ ਦੇਣੇ ਪੈਂਦੇ ਨੇ। ਤੇ ਉਹਦੇ 'ਚ ਜਿਹੜਾ ਸਕਸੈਸ ਰੇਟ ਹੈ ਨਾ, ਉਹ 5 ਤੋਂ ਲੈ ਕੇ 7% ਤੱਕ ਹੈ। ਫੋਰ ਐਗਜ਼ਾਮਪਲ, ਜਿਵੇਂ 15,000 ਅਪੀਅਰ ਹੋਏ ਤੇ ਉਹਦੇ ਚੋਂ ਤਕਰੀਬਨ 1000 1100 ਹੀ ਸਿਲੈਕਟ ਹੁੰਦੇ। ਤੇ ਇਹ 'ਚ ਮੈਂ ਤੁਹਾਨੂੰ ਹੋਰ ਵੀ ਦੱਸ ਦਿਆਂ ਕਿ ਜਿਹੜਾ IAS ਆ ਨਾ, ਵੀ ਇਕੱਲਾ IAS ਨਹੀਂ ਹੈਗਾ ਇਹ, IAS ਦੇ ਨਾਲ 21 22 ਸਰਵਿਸਿਜ਼ ਹੋਰ ਵੀ ਨੇ। IAS ਦੇ ਤਾਂ ਸਾਰੇ ਜਿਹੜੇ ਟੋਟਲ ਵੈਕੈਂਸੀਜ਼ ਹੁੰਦੀਆਂ ਨੇ ਸਾਲ 'ਚ, ਉਹ 150 ਤੋਂ ਲੈ ਕੇ 200 ਦੇ ਵਿੱਚ ਵਿੱਚ ਹੁੰਦੀਆਂ ਤੇ ਉਹ ਪਹਿਲੇ ਜਿਹੜੇ ਮੈਰਿਟ ਤੇ ਹੁੰਦੇ ਨੇ, ਬਾਕੀ ਉਹ ਦੂਜੀਆਂ ਸਰਵਿਸਿਜ਼ ਚਲੇ ਜਾਂਦੇ ਨੇ। ਜਿਵੇਂ ਫੋਰ ਐਗਜ਼ਾਮਪਲ IAS ਦੇ ਬਰਾਬਰ ਦੀ IFS ਹੈ, Indian Foreign Service, Indian Police Service ਹੈ, ਹੈਂ ਜੀ, ਇੰਡੀਅਨ ਰੈਵਨਿਊ ਸਰਵਿਸ ਹੈ। ਤੇ ਫਿਰ ਅੱਗੇ ਜਿਹੜੇ ਉਦੋਂ ਵੀ ਜਿਹੜੇ ਥੱਲੇ ਆਉਂਦੇ ਨੇ, ਉਹ ਇੰਡੀਅਨ ਪੋਸਟਲ ਸਰਵਿਸ ਹੈ, ਇੰਡੀਅਨ ਰੇਲਵੇ ਸਰਵਿਸ ਹੈ, ਇੰਡੀਅਨ ਅਕਾਊਂਟ ਸਰਵਿਸ ਹੈ। ਤੇ ਇਹੋ ਜਿਹੀਆਂ ਸਰਵਿਸਿਜ਼ ਜਿਹੜੀਆਂ ਹੋਰ ਹੈਗੀਆਂ ਨੇ, ਤੇ ਉਹ ਸਾਰਿਆਂ ਦਾ ਰਲਾ ਮਿਲਾ ਕੇ 1000 ਦੀ ਸਿਲੈਕਸ਼ਨ ਹੁੰਦੀ। ਤੇ ਉਹ ਜਿਹੜੇ ਪ੍ਰੀਲਿਮਿਨਰੀ ਤੋਂ ਬਾਅਦ ਜਿਹੜੇ 14,000 ਦੇ ਵਿੱਚੋਂ ਫਿਰ ਅੱਗੇ ਜਿਹੜੀ ਸਿਲੈਕਸ਼ਨ ਹੁੰਦੀ ਹੈ, ਉਹ 2000 ਬੰਦਿਆਂ ਦੀ ਹੁੰਦੀ।
ਜੀ।
2-2,500 ਰੱਖ ਲੈਂਦੇ ਨੇ। ਉਹਨਾਂ ਦਾ ਇਹ ਹੁੰਦਾ ਕਿ ਵੀ ਜੇ ਉਹਨਾਂ ਕੋਲ ਵੈਕੈਂਸੀਜ਼ 1000 1200 ਨੇ, ਤਾਂ ਦੁੱਗਣੇ ਨੰਬਰ ਦਾ ਉਹ ਸਿਲੈਕਟ ਕਰ ਲੈਂਦੇ ਨੇ। ਤੇ ਉਹ ਅੱਧੇ ਕੁ ਉਹ ਜਦੋਂ ਜਿਹੜਾ ਫਾਈਨਲ ਟੈਸਟ ਹੁੰਦਾ ਹੈ ਨਾ, ਉਹ ਹੁੰਦਾ ਇੰਟਰਵਿਊ, ਜਿਹੜਾ ਕਿ ਵਾਈਵਾ ਕਹਿ ਸਕਦੇ ਹਾਂ ਆਪਾਂ ਜੇ ਦੂਸਰੇ ਸ਼ਬਦਾਂ 'ਚ ਕਹੀਏ, ਵੀ ਸਿੱਧੀ ਗੱਲਬਾਤ ਹੁੰਦੀ ਆ। ਉੱਥੇ ਪੰਜ ਬੰਦਿਆਂ ਦਾ ਬੋਰਡ ਹੁੰਦਾ ਤੇ ਇੱਕ ਮੈਂਬਰ ਹੁੰਦਾ ਆਪਣਾ Union Public Service Commission ਦਾ ਦੋ ਐਕਸਪਰਟ ਹੁੰਦੇ ਨੇ ਸਿਵਲ ਸਰਵਿਸਿਜ਼ ਤੋਂ, ਦੋ ਐਕਸਪਰਟ ਹੁੰਦੇ ਨੇ ਡਿਫਰੈਂਟ ਡਿਫਰੈਂਟ ਫੀਲਡ ਦੇ। ਉਹ ਪੰਜ ਬੰਦੇ ਤੁਹਾਨੂੰ ਅੱਧੇ ਘੰਟੇ ਤੋਂ ਲੈ ਕੇ 45 ਮਿੰਟ ਤੱਕ ਉਹਨਾਂ ਨੇ ਤੁਹਾਨੂੰ ਇੰਟਰਵਿਊ ਕਰਨਾ ਹੁੰਦਾ ਤੇ ਉਹਦੇ ਵਿੱਚ ਉਹਨਾਂ ਨੇ ਟੈਸਟ ਕਰਨਾ ਹੁੰਦਾ ਵੀ ਬੰਦੇ ਦਾ ਐਪਟੀਟਿਊਡ ਹੈ, ਬੰਦੇ ਦੀ ਕਮਿਟਮੈਂਟ ਹੈ, ਬੰਦੇ ਦਾ ਯਾਨੀ ਕਿ ਕਿੰਨਾ ਹਾਰਡ ਵਰਕਿੰਗ ਹੈ, ਕਿੰਨਾ ਇਹ ਥਾਰੋ ਹੈ, ਕਿੰਨਾ ਇਹ ਡਿਟੇਲ 'ਚ ਦੇਖਦਾ, whether you are possessing officer like qualities or not, ਤੁਸੀਂ ਡਿਸੀਜਨ ਮੇਕਿੰਗ ਪਾਵਰ ਤੁਹਾਡੀ ਹੈਗੀ ਹੈ ਕਿ ਨਹੀਂ ਹੈਗੀ। ਸੋ ਇਹ ਮੋਟੀਆਂ ਮੋਟੀਆਂ ਜਿਹੀਆਂ ਗੱਲਾਂ ਦੇ।
ਡਾਕਟਰ ਸਾਹਿਬ, ਤੁਸੀਂ ਪ੍ਰੀਲਿਮਸ ਬਾਰੇ, ਮੇਨ ਬਾਰੇ, ਇੰਟਰਵਿਊ ਬਾਰੇ ਦੱਸਿਆ। ਇੱਕ ਅੱਜ ਕੱਲ ਇਹ ਵੀ ਸੁਣਨ ਨੂੰ ਆਇਆ ਤੇ ਆਪਾਂ ਮਹਿਸੂਸ ਵੀ ਕਰ ਰਹੇ ਹਾਂ ਕਿ ਪਿਛਲੇ ਤਕਰੀਬਨ 2-3 ਦਹਾਕਿਆਂ ਤੋਂ ਸਿਵਲ ਸਰਵਿਸ ਹੈ ਜਿਹੜੇ, ਇਹਦੇ ਵਿੱਚ ਆਰਡੀਨਰੀ ਪਰਿਵਾਰਾਂ ਦੇ ਜਾਂ ਆਪਾਂ ਇਹ ਕਹਿ ਦਈਏ ਕਿ ਸਧਾਰਨ ਪਰਿਵਾਰਾਂ ਦੇ ਬੱਚੇ ਵੀ ਕਾਫੀ ਉਤਸ਼ਾਹ ਨਾਲ ਪੇਪਰ ਦੇ ਰਹੇ ਆ ਤੇ ਉਹਨਾਂ ਚੋਂ ਆ ਵੀ ਰਹੇ ਆ। ਜਿਹੜੀ ਇੱਕ ਐਲੀਟ ਪਹਿਲਾਂ ਹੁੰਦੀ ਸੀ, ਉਹਨਾਂ ਦਾ ਥੋੜਾ ਇੰਟਰਸਟ ਕਿਉਂ ਘਟਿਆ ਹੈ? ਕਿ ਅਦਰ ਸਰਵਿਸਿਜ਼ ਆ ਗਈਆਂ ਜਾਂ ਇਹਦਾ ਉਹਨਾਂ 'ਚ ਚਾਰਮ ਨਹੀਂ ਰਿਹਾ, ਜਾਂ ਜਿਹੜੀਆਂ ਇਹ ਸਰਵਿਸਿਜ਼ ਹੈ ਇਹਨਾਂ ਬਾਰੇ ਕੁਝ ਬੱਚਿਆਂ ਦੇ ਮਨ ਦੇ ਵਿੱਚ ਵੱਖਰੀ ਕਿਸਮ ਦੀ ਪਰਸੈਪਸ਼ਨ ਹੋ ਗਈ ਪਹਿਲਾਂ ਨਾਲੋਂ?
ਉਹਦਾ ਡਾਕਟਰ ਸਾਹਿਬ ਇੱਦਾਂ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਜਿਹੜਾ ਬੱਚਿਆਂ ਦਾ ਪਹਿਲਾਂ ਜਿਹੜਾ ਐਕਸਪੋਜ਼ਰ ਸੀ ਨਾ, ਉਹ ਘੱਟ ਸੀ। ਜਿਹੜੇ ਵੀ ਐਲੀਟ ਸੀਗੇ ਉਹਨਾਂ ਦਾ ਬਹੁਤਾ ਜ਼ਿਆਦਾ ਨਹੀਂ ਸੀਗਾ ਤੇ ਜਿਹੜੇ ਸਾਡੇ ਨਵੇਂ ਪ੍ਰੋਫੈਸ਼ਨ ਵੀ ਨਹੀਂ ਆਏ ਸੀ। ਅੱਗੇ ਤਾਂ ਜਦੋਂ ਸਾਡੇ ਪੜ੍ਹਦੇ ਹੁੰਦੇ ਸੀ, ਕੀ ਬਣਨਾ ਜੀ? ਇੰਜੀਨੀਅਰ ਬਣਨਾ, ਡਾਕਟਰ ਬਣਨਾ ਤੇ ਆਹ ਚਾਰਟਰਡ ਅਕਾਊਂਟੈਂਟ ਵਗੈਰਾ ਮਾੜਾ ਮੋਟਾ ਹੁੰਦੇ ਸੀਗੇ, ਬਾਕੀ ਦੂਜਾ ਕੋਈ ਪ੍ਰੋਫੈਸ਼ਨ ਦਿਸਦਾ ਹੀ ਨਹੀਂ ਸੀਗਾ। ਤੇ ਹੁਣ ਜਿਹੜਾ ਇੱਕ ਐਲੀਟ ਘਰ ਚੋਂ ਬੱਚਾ ਆਉਂਦਾ ਹੈ ਨਾ, ਪਹਿਲਾਂ ਤਾਂ ਉਹਦਾ ਇਹ ਜਿਹੜੇ ਐਲੀਟ ਨੇ ਨਾ, ਸਾਡੇ ਟੌਪ ਦੇ ਜਿਹੜੇ ਇਨਕਮ ਦੇ ਬੰਦੇ ਨੇ ਜਾਂ ਟੌਪ ਦੇ ਪੜ੍ਹੇ ਲਿਖੇ ਨੇ ਤੇ ਆਪਣੇ ਚੰਗੀਆਂ ਸਰਵਿਸਿਜ਼ ਲੱਗੇ ਨੇ ਤੇ ਚੰਗਾ ਅਫੋਰਡ ਕਰ ਸਕਦੇ ਨੇ, ਉਹਨਾਂ ਦਾ ਹਰੇਕ ਦਾ ਮਨ 'ਚ ਇਹ ਹੁੰਦਾ ਕਿ ਮੇਰਾ ਬੱਚਾ ਜਾ ਕੇ ਨਾ ਕਿਸੇ ਫੋਰਨ ਯੂਨੀਵਰਸਿਟੀ 'ਚ ਪੜ੍ਹੇ। ਤੇ ਜਿਵੇਂ ਹੀ ਬੱਚਾ ਫੋਰਨ ਯੂਨੀਵਰਸਿਟੀ 'ਚ ਜਾਂਦਾ, ਉਹਦਾ ਜਿਹੜਾ ਤੁਹਾਡਾ ਨਾ ਇੰਡੀਆ ਨਾਲੋਂ ਮੋਹ ਭੰਗ ਹੋ ਗਿਆ, ਕਿਉਂਕਿ ਉਹਨੂੰ ਇਹ ਲੱਗਦਾ ਵੀ IAS ਸਰਵਿਸ ਕੁਛ ਨਹੀਂ ਹੈ। ਕਿਉਂਕਿ ਜੇ ਫਰਜ਼ ਕਰ ਲਓ ਉਹ IAS ਸਰਵਿਸ ਵਾਲੇ ਆਂਦਾ ਹੈ ਬੱਚਾ ਹੀ ਹੈ, ਤਾਂ ਉਹਨਾਂ ਨੇ ਉਹ ਦੇਖ ਚੁੱਕੇ ਹੁੰਦੇ ਨੇ ਵੀ ਸਾਡੇ ਪੇਰੈਂਟਸ ਜਿਹੜੇ ਆ ਨਾ, ਕਿਵੇਂ ਉਹ ਔਖੇ ਹੁੰਦੇ। ਤੇ ਮੈਂ ਇੱਕ ਤੁਹਾਨੂੰ ਦੱਸਾਂ ਕਿ ਮੈਂ ਇੱਕ ਮੇਰੇ ਆਪਣੇ ਅੰਕਲ ਸੀਗੇ, ਉਹਨਾਂ ਨਾਲ ਮੈਂ ਆ ਰਿਹਾ ਸੀਗਾ ਇੱਕ ਵਾਰੀ ਤੇ ਉਹਨਾਂ ਦਾ ਦੋਸਤ ਇੱਕ ਇਨਕਮ ਟੈਕਸ ਕਮਿਸ਼ਨਰ ਲੱਗਿਆ ਹੋਇਆ ਸੀ। ਤੇ ਉਹ ਕਹਿੰਦੇ ਬਈ ਆਪਣੇ ਸਾਡੇ ਮਾਮਾ ਜੀ ਨੂੰ ਬਈ ਤੁਸੀਂ ਆਹ ਦੇਖੀ, ਮੇਰੇ ਮੁੰਡੇ ਨੂੰ ਮੈਂ ਕਿਹਾ ਸੀਗਾ ਵੀ ਸਿਵਲ ਸਰਵਿਸਿਜ਼ ਦਾ ਐਗਜ਼ਾਮ ਦੇ, ਤੇ ਇਹ ਕਹਿੰਦਾ ਮੈਂ ਤਾਂ ਨਹੀਂ ਦੇਣਾ ਹੈ, ਵੀ ਤੂੰ ਇਹਦੇ ਨਾਲ ਗੱਲ ਕਰਕੇ ਦੇਖ। ਤੇ ਉਹਨਾਂ ਨੇ ਜਦੋਂ ਉਹਦੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਵੀ ਦੇਖੋ ਅੰਕਲ, ਗੱਲ ਇਹ ਹੈ ਵੀ जैसे पापा का है ना काम, ये शरीफ आदमी है, रिश्वत लेते नहीं है, तो हमारा गुजारा नहीं है।
ਕੋਈ ਵੀ ਜਿਹੜਾ ਕਹਿੰਦਾ ਕੋਈ ਬਾਤ ਹੈ, ਹਰਿਆਣਵੀ ਸੀ ਉਹ ਮੁੰਡਾ, ਤੇ ਕਹਿੰਦਾ कोई भी जब कोई चीज मांगते हैं तो ये कह देते हैं भी हम तो ना, मम्मी कहती है कि भी अपना एक तरीके बात बात करें। ਹੈਂ, ਦੂਸਰੇ ਲੋਕ ਨੇ ਜਿਹੜੇ ਅਫਸਰਾਂ ਦੇ ਬੱਚੇ ਨੇ, ਉਹ ਕਦੇ ਸਾਨੂੰ ਤੇ ਸਾਨੂੰ ਪਾਕਟ ਮਨੀ ਵੀ ਬੜੀ ਲਿਮਟਿਡ ਮਿਲਦੀ ਹੈ ਤੇ ਦੂਜੇ ਬਹੁਤ ਖਰਚ ਕਰਦੇ ਨੇ ਤੇ ਅਸੀਂ ਤਾਂ ਬੜੇ ਤੰਗੇ ਆ। ਜੇ ਇੰਨੀ ਕੁ ਤਨਖਾਹ ਮਿਲਦੀ ਹੈ IAS ਅਫਸਰ ਨੂੰ ਜਾਂ IR ਅਫਸਰ ਨੂੰ, ਤਾਂ ਅਸੀਂ ਨਹੀਂ ਗੁਜ਼ਾਰਾ ਕਰ ਸਕਦੇ। ਉਹ ਕਹਿੰਦੇ, ਕਾਕਾ, ਫੇਰ ਤੂੰ ਕੀ ਕਰੇਂਗਾ? ਉਹ ਕਹਿੰਦਾ ਜੀ ਮੈਂ ਚਾਰਟਰਡ ਅਕਾਊਂਟੈਂਸੀ ਕਰੂੰ। ਹਾਂਜੀ, ਚਾਰਟਰਡ ਅਕਾਊਂਟੈਂਸੀ ਕਰੂੰਗਾ, ਚੰਗੀ ਮੈਂ ਟ੍ਰੇਨਿੰਗ ਲਊਂਗਾ, ਚੰਗਾ काम करूंगा, जितना काम करूंगा उतने मुझे पैसे मिलेंगे, किसी पॉलिटिशियन के नीचे नहीं काम करना पड़ेगा, कोई कोई बगार नहीं मुझे करनी पड़ेगी, जैसे काम करूंगा वैसे मुझे पैसे मिलेंगे।
ਇਹਦਾ ਕਾਰਨ ਡਾਕਟਰ ਸਾਹਿਬ ਇਹ ਹੋਇਆ ਕਿ ਜ਼ਿਆਦਾ ਅਲਿਓਰਮੈਂਟ ਨਹੀਂ ਰਹੀ, ਕਿਉਂਕਿ ਜ਼ਿਆਦਾ ਪੇਇੰਗ ਪ੍ਰੋਫੈਸ਼ਨ ਨਹੀਂ ਰਿਹਾ ਹੁਣ। ਤੇ ਅੱਜ ਕੱਲ ਜੋ ਇਹੋ ਜਿਹਾ ਮਾਹੌਲ ਸੁਸਾਇਟੀ ਦਾ ਹੈ, ਉਹ ਸਮਝਦੇ ਕਿ ਤੁਹਾਡਾ ਇਕਨੋਮਿਕ ਸਟੇਟਸ ਮੋਰ ਇੰਪੋਰਟੈਂਟ ਹੈ then ਤੁਹਾਡਾ ਐਡਮਿਨਿਸਟ੍ਰੇਟਿਵ ਔਰ ਬਾਕੀ ਜਿਹੜੀਆਂ ਗੱਲਾਂ ਉਹਨਾਂ ਨਾਲੋਂ। ਇੱਕ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਆਮ ਤੌਰ ਤੇ ਸੁਣਨ ਚ ਆਇਆ ਹੈ, ਕਿਉਂਕਿ ਬਹੁਤੇ ਡਿਪਟੀ ਕਮਿਸ਼ਨਰ ਹੈ ਜਿਹੜੇ ਉਹ ਆਊਟਸਾਈਡ ਪੰਜਾਬ ਇੱਥੇ ਲੱਗੇ ਹੋਏ ਹੈ। ਇਸੇ ਤਰੀਕੇ ਨਾਲ IPS officer ਜੋ ਐਸਐਸਪੀ ਲੱਗੇ ਆ, ਉਹ ਵੀ ਇਦਾਂ ਹੈ। ਬਹੁਤ ਸਾਰੇ ਆਮ ਲੋਕਾਂ ਦੀ ਪਰਸੈਪਸ਼ਨ ਇਹ ਹੈ ਕਿ ਕੀ ਕਾਰਨ ਹੈ ਪੰਜਾਬ ਦੇ ਬੱਚੇ ਸਿਵਲ ਸਰਵਿਸ ਦੇ ਵਿੱਚ ਅਪੀਅਰ ਘੱਟ ਹੁੰਦੇ ਹੈ ਜਾਂ ਆਉਂਦੇ ਘੱਟ ਹੈ, ਇਹਦੇ ਪਿੱਛੇ ਕੀ ਕਾਰਨ ਹੈ?
ਇਹਦੇ ਚ ਡਾਕਟਰ ਸਾਹਿਬ ਇਸ ਤਰ੍ਹਾਂ ਹੈ, ਇਹ ਜਿਹੜਾ ਨਾ ਇੱਕ ਕਾਮਨ ਸੈਂਸ ਜੀ ਇਹ ਨਾ ਬਣੀ ਹੋਈ ਹੈ ਗੱਲ। ਇੱਕ ਨਾ ਜਿਵੇਂ ਆਪਾਂ ਨੂੰ ਕਾਮਨ ਸੈਂਸ ਜਿਵੇਂ ਕਹਿੰਦੇ ਨਾ ਜੀ, ਕਾਮਨ ਨੌਲੇਜ ਹੈ।
ਹੂੰ ਹੂੰ
ਹਾਂਜੀ, ਉਹ ਇਹ ਬਣੀ ਹੋਈ ਹੈ ਤੇ ਆਪਣੇ ਚ ਵੀ ਸਾਡੇ ਜਿਹੜਾ ਪੰਜਾਬ ਹੈ ਨਾ, ਪੰਜਾਬ ਦੇ ਵਿੱਚ ਜਿਹੜੇ ਨਾ ਬਾਹਰਲੀਆਂ ਸਟੇਟਾਂ ਦੇ ਬੰਦੇ ਹੀ ਆ ਕੇ ਰਾਜ ਕਰ ਰਹੇ ਨੇ। ਅੱਗੇ ਸਾਡੇ ਵੇਲੇ ਹੁੰਦਾ ਸੀਗਾ ਬੰਦਾ ਸਾਡਾ ਕਦੇ ਮਨੋਹਰ ਸਿੰਘ ਗਿੱਲ ਹੁੰਦਾ ਸੀ, ਕੁਛ ਬੜੇ ਧਾਕੜ ਜਿਹੜੇ ਸਾਡੇ IAS ਅਫਸਰ ਹੋਏ ਨੇ, ਉਹਨਾਂ ਨੂੰ ਦੇਖਦੇ ਹੋਏ ਗੱਲਾਂ ਕਰਦੇ ਨੇ। ਤੇ ਉਹਦੇ ਚ ਇਸ ਤਰ੍ਹਾਂ ਹੈ ਕਿ ਵੀ ਅਸੀਂ ਨਾ ਜਦੋਂ ਕੰਪੇਅਰ ਕਰਨ ਲੱਗ ਜਾਂਦੇ ਹਾਂ ਨਾ ਇੱਕ, ਹੁਣ ਦੇਖੋ ਇਹ ਮੰਨਣ ਵਾਲੀ ਗੱਲ ਹੈ ਕਿ ਜਿਹੜਾ ਪੰਜਾਬ ਹੈ ਉਹ ਇੱਕ ਛੋਟੀ ਸਟੇਟ ਹੈ। ਇਹਦੀ ਜਿਹੜੀ ਪਾਪੂਲੇਸ਼ਨ ਹੈ ਸਿਰਫ 3 ਕਰੋੜ ਹੈ। ਤੇ ਜਦੋਂ ਆਪਾਂ ਤੁਸੀਂ ਯੂਪੀ ਬਿਹਾਰ ਨਾਲ ਕੰਪੇਅਰ ਕਰਦੇ ਹੋ ਤਾਂ ਯੂਪੀ ਦੀ ਪਾਪੂਲੇਸ਼ਨ ਇਸ ਵਕਤ 23 ਕਰੋੜ ਹੈ। ਹਾਂਜੀ, ਤੇ ਉੱਥੇ ਵੀ ਲੋਕਾਂ ਦਾ ਬੜਾ ਇਹ ਹੈਗਾ ਆਪਣਾ ਝੁਕਾਅ ਹੈਗਾ ਕਿ ਉਹ IAS ਆਣ, ਤੇ ਉਹਨਾਂ ਦੇ 23 ਕਰੋੜ ਚੋਂ ਬੰਦਿਆਂ ਨੇ ਆਣਾ ਤੇ ਉਹਨਾਂ ਦੇ ਬੰਦੇ 400 450 ਆ ਜਾਂਦੇ ਨੇ। ਯਾਨੀ ਕਿ ਇਹ 400 450 ਹਜ਼ਾਰ ਚੋਂ ਨਹੀਂ ਹੈਗੇ, ਵੀ ਉਹਨਾਂ ਦੀ ਕੰਪੈਰੀਟਿਵਲੀ ਪਰਸੈਂਟੇਜ ਹਾਈ ਹੁੰਦੀ ਹੈ। ਤੇ ਉਹਦੇ ਨਾਲ ਸਾਨੂੰ ਐਂ ਲੱਗਦਾ ਵੀ ਸਾਡੇ ਪੰਜਾਬ ਦੀ ਤਾਂ ਘੱਟ ਹੈ ਤੇ ਉਹ ਯੂਪੀ ਵਾਲਿਆਂ ਦੀ ਵੱਧ ਹੈ, ਕਿਉਂਕਿ ਉਹ ਅਸੀਂ ਕੰਪੇਅਰ ਕਰਦੇ ਹਾਂ ਆਪਣੇ ਡਾਟੇ ਨੂੰ 23 ਕਰੋੜ ਨਾਲ, ਜਿਹੜਾ ਕਿ ਸਾਡੇ ਤੋਂ 7.5 ਗੁਣਾ ਜ਼ਿਆਦਾ ਹੈ। 8 ਗੁਣਾ ਲਾ ਲਓ ਤੁਸੀਂ ਵੀ 8 ਗੁਣਾ ਵੱਡਾ ਹੈ, ਤੇ ਅਸੀਂ ਉਹਦੇ ਨਾਲ ਕੰਪੇਅਰ ਕਰਦੇ ਹਾਂ। ਅੱਛਾ, ਬਾਕੀ ਫਿਰ ਇਹ ਹੈ ਵੀ ਜਿਹੜੇ ਯੂਪੀ ਵਾਲੇ ਆਉਂਦੇ ਨੇ ਤੇ ਪੰਜਾਬ ਵਾਲੇ ਨਹੀਂ ਇੱਥੇ ਆਉਂਦੇ, ਤਾਂ ਉਹਦੇ 'ਚ ਇੱਕ ਇਹ ਵੀ ਗੱਲ ਹੁੰਦੀ ਹੈ, ਜਦੋਂ ਤੁਹਾਨੂੰ ਨਾ ਕੇਡਰ ਅਲਾਟ ਹੁੰਦਾ ਨਾ, ਉਹ ਤੁਹਾਡੀ ਮੈਰਿਟ ਦੇਖੀ ਜਾਂਦੀ ਹੈ।
ਵੀ ਜਦੋਂ ਤੱਕ ਤੁਹਾਡੀ ਮੈਰਿਟ ਹੁੰਦੀ ਹੈ ਤਾਂ ਤੁਹਾਨੂੰ ਹੋਮ ਸਟੇਟ ਮਿਲ ਜਾਂਦੀ ਹੈ। ਜੇ ਤੁਹਾਡੀ ਮੈਰਿਟ ਨਹੀਂ ਹੈਗੀ ਹੈ ਤਾਂ ਤੁਹਾਨੂੰ ਹੋਮ ਸਟੇਟ ਨਹੀਂ ਕਰ ਦਿੰਦੇ ਉਹ, ਤਾਂ ਤੁਹਾਡਾ ਜਿਹੜਾ ਨੈਕਸਟ ਆਪਸ਼ਨ ਹੁੰਦਾ। ਸੋ ਇਹ ਹੋ ਸਕਦਾ ਵੀ ਯੂਪੀ ਵਾਲਿਆਂ ਦੀ ਜਿਹੜੀ ਹੈ ਨਾ ਉਹ ਸੈਕੰਡ ਆਪਸ਼ਨ ਹੋਏ ਜਾਂ ਥਰਡ ਆਪਸ਼ਨ ਹੋਏ ਪੰਜਾਬ ਆਉਣਾ, ਤੇ ਉਹ ਜਿਹੜੇ ਮੈਰਿਟ ਵਾਲੇ ਉਹ ਆਪਣੀ ਸਟੇਟ 'ਚ ਐਡਜਸਟ ਹੋ ਜਾਂਦੇ ਨੇ ਤੇ ਬਾਕੀ ਦੇ ਸਾਡੇ ਇੱਥੇ ਹੋ ਜਾਂਦੇ ਨੇ। ਸਾਡਾ ਜਿਹੜਾ ਸੈਕੰਡ ਆਪਸ਼ਨ ਹੈ, ਚਾਹੇ ਯੂਪੀ ਹੈ ਚਾਹੇ ਕਿਤੇ ਹੋਰ ਹੈ, ਸਾਡੇ ਉੱਥੇ ਚਲੇ ਜਾਂਦੇ ਨੇ। ਉੱਥੇ ਜਿਹੜਾ ਬੰਦਾ ਕੰਮ ਕਰਦਾ IAS ਚ ਆਇਆ ਤਾਂ ਉਹਦਾ ਸਾਨੂੰ ਪਤਾ ਨਹੀਂ ਲੱਗਦਾ। ਇਹਦੇ ਵਾਸਤੇ ਨਾ ਮੈਂ ਇੱਕ ਸਾਇੰਟੀਫਿਕ ਵੇ ਲੱਭਿਆ ਸੀ ਵੀ ਆਪਾਂ ਕਿਵੇਂ ਦੇਖ ਸਕਦੇ ਹਾਂ ਵੀ ਆਪਾਂ ਇਹਨਾਂ ਨੂੰ ਯੂਪੀ ਦੇ ਮੁਕਾਬਲੇ ਜਾਂ ਦੂਜੀਆਂ ਸਟੇਟਾਂ ਦੇ ਮੁਕਾਬਲੇ ਤਾਂ ਆਪਾਂ ਕਿਵੇਂ ਜੱਜ ਕਰ ਸਕਦੇ ਹਾਂ ਵੀ ਸਾਡੀ ਜਿਹੜੀ ਰਿਕਰੂਟਮੈਂਟ ਹੈ ਯੂਪੀ ਨਾਲੋਂ ਘੱਟ ਹੈ ਕਿ ਵੱਧ ਹੈ।
ਜੀ। ਜੀ।
ਤਾਂ ਉਹਦੇ 'ਚ ਮੈਂ ਇਦਾਂ ਇਹ ਕੀਤਾ, ਸਾਡੇ ਸੋਸ਼ੀਓਲੋਜੀ ਇਦਾਂ ਕਰਦੇ ਨੇ, ਤਾਂ ਜਿਵੇਂ ਕ੍ਰਾਈਮ ਰੇਟ ਵੀ ਹੈ ਨਾ, ਤਾਂ ਉਹ ਕ੍ਰਾਈਮ ਰੇਟ ਆਪਣੀ ਸਟੇਟ 'ਚ ਤੁਹਾਨੂੰ ਸਾਰਿਆਂ ਨੂੰ ਵੱਧ ਹੀ ਲੱਗਦਾ ਹੁੰਦਾ, ਤੇ ਅਸੀਂ ਫਿਰ ਉਹ ਕ੍ਰਾਈਮ ਰੇਟ ਹੈ ਨਾ ਜਿਹੜਾ ਉਹ ਕੈਲਕੂਲੇਟ ਕਰਦੇ ਹਾਂ ਵੀ 1 ਲੱਖ ਬੰਦਿਆਂ ਪਿੱਛੇ ਇਹ ਕਿੰਨੇ ਮਰਡਰ ਹੁੰਦੇ ਨੇ।
ਹਾਂਜੀ ਹਾਂਜੀ।
ਹਾਂਜੀ, ਜਾਂ ਕੋਈ ਵੀ ਜਿਹੜੀ ਡਕੈਤੀ ਹੁੰਦੀ ਹੈ ਜਾਂ ਦੂਸਰਾ ਹੋਰ ਵੀ ਕੋਈ ਜਿਹੜਾ ਕ੍ਰਾਈਮ ਹੈ ਉਹ ਕਿੰਨੇ ਹੁੰਦੇ ਨੇ, ਰੇਪ ਕਿੰਨੇ ਹੁੰਦੇ ਨੇ 1 ਲੱਖ ਪਾਪੂਲੇਸ਼ਨ ਪਿੱਛੇ। ਤਾਂ ਉਹੀ ਮੈਥਡ ਮੈਂ ਇੱਥੇ ਵਰਤ ਕੇ ਦੇਖਿਆ ਤੇ ਡਾਟਾ ਲੈਣਾ ਬੜਾ ਔਖਾ ਹੈ, ਪਰ ਮੈਨੂੰ ਕਿਸੇ ਥਾਂ ਤੋਂ 22 ਤੱਕ ਮਿਲ ਗਿਆ। ਤਾਂ ਉਹਦੇ 'ਚ ਮੈਂ ਦੇਖਣ 'ਚ ਆਇਆ ਕਿ ਵੀ ਜਿਹੜਾ ਸਾਡਾ ਜਦੋਂ ਮੈਂ ਦੇਖਦਾ ਉਸ ਡਾਟੇ ਨੂੰ ਵੀ ਯੂਪੀ ਦਾ ਜਿਹੜਾ 1 ਲੱਖ ਪਿੱਛੇ ਜਿਹੜੀ ਪਾਪੂਲੇਸ਼ਨ ਹੈ ਨਾ, ਜਿਹੜੇ IAS select ਹੁੰਦੇ ਨੇ, ਉਹ ਸਿਰਫ 2.3 ਹੁੰਦੇ ਨੇ।
ਜੀ।
2.3 ਦਾ ਮਤਲਬ ਵੀ 4 ਲੱਖ ਪਾਪੂਲੇਸ਼ਨ ਪਿੱਛੇ ਇੱਕ IAS select ਹੁੰਦਾ।
ਹਾਂਜੀ।
ਹਾਂਜੀ, ਇਸੇ ਤਰ੍ਹਾਂ ਜਿਹੜਾ ਬਿਹਾਰ ਦਾ ਹੈ, ਹਾਂਜੀ, ਉਹ 5 ਲੱਖ ਪਾਪੂਲੇਸ਼ਨ ਪਿੱਛੇ ਇੱਕ ਸਿਲੈਕਟ ਹੁੰਦਾ।
ਹਾਂਜੀ।
ਹਾਂਜੀ, ਤੇ ਫਿਰ ਮੈਂ ਦੇਖਿਆ ਵੀ ਆਪਣੇ ਸਾਡੇ ਪੰਜਾਬ 'ਚ ਜਿਹੜਾ ਹੈਗਾ, ਤਾਂ ਉਹਦੇ 'ਚ ਦੇਖਣ 'ਚ ਆਇਆ ਕਿ ਸਾਡਾ ਜਿਹੜਾ ਹੈ ਨਾ 1 ਲੱਖ ਪਿੱਛੇ, ਯਾਨੀ ਕਿ 1,20,000 ਪਿੱਛੇ ਦੋ ਬੰਦੇ ਸਿਲੈਕਟ ਹੋ ਜਾਂਦੇ।
ਇਹਦਾ ਮਤਲਬ ਰੇਸ਼ੋ ਮੁਤਾਬਕ ਪੰਜਾਬ ਚੋਂ ਸਿਲੈਕਟ ਹੋਣ ਵਾਲਿਆਂ ਦੀ ਗਿਣਤੀ।
ਹਾਂ, ਰੇਸ਼ੋ ਮੁਤਾਬਕ ਜਿਹੜਾ ਸਾਡਾ ਹੈ ਨਾ ਪੰਜਾਬ ਉਹਨਾਂ ਤੋਂ 3 ਗੁਣਾ ਸਿਲੈਕਟ ਹੋ ਰਹੇ ਨੇ।
ਡਾਕਟਰ ਸਾਹਿਬ, ਤੁਸੀਂ ਸਿਲੈਕਸ਼ਨ ਦੀ ਗੱਲ ਕੀਤੀ ਹੈ, ਬੜੀ ਇੰਪੋਰਟੈਂਟ ਹੈ। ਜੇ ਬੱਚਿਆਂ ਦਾ ਅੱਜਕੱਲ੍ਹ ਰੁਝਾਨ ਵਧਿਆ ਹੋਇਆ ਹੈ, ਕਿਉਂਕਿ ਤੁਸੀਂ ਸਿੱਧੇ ਤੌਰ ਤੇ ਇਸ ਗੱਲ ਬਾਰੇ ਜਾਣਦੇ ਹੋ, ਜਿਹੜੇ ਵੀ ਬੱਚੇ ਅਪੀਅਰ ਹੋਣ ਜਾ ਰਹੇ ਹੈ ਜਾਂ ਇੱਛਾ ਰੱਖਦੇ ਹੈ, ਉਹ ਸਿਵਲ ਸਰਵਿਸ ਦੇ ਵਿੱਚ ਆਪਾਂ ਪ੍ਰੀਲਿਮਿਨਰੀ ਤਾਂ ਆਬਜੈਕਟਿਵ ਟਾਈਪ ਹੋ ਗਿਆ, ਮੇਨ 'ਚ ਜਦੋਂ ਅਪੀਅਰ ਹੁੰਦੇ ਆ ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਵਿਸ਼ੇਸ਼ ਧਿਆਨ ਰੱਖਣ?
ਦੇਖੋ ਡਾਕਟਰ ਸਾਹਿਬ, ਇਹ ਹੈ ਵੀ ਇਹ ਇੱਕ ਬੜਾ ਟਫ ਕੰਪੀਟੀਸ਼ਨ ਹੈ।
ਜੀ।
ਹਾਂਜੀ, ਜਿਵੇਂ ਮੇਨ 'ਚ ਮੈਂ ਤੁਹਾਨੂੰ ਦੱਸਿਆ ਵੀ ਆਹ 15 15,000 ਸਟੂਡੈਂਟ ਆਉਂਦੇ ਨੇ।
ਹਾਂਜੀ ਹਾਂਜੀ ਪ੍ਰੀਲਿਮਿਨਰੀ ਦੇ ਵਿੱਚੋਂ।
ਹੈਂ ਜੀ? ਤੇ ਹਾਂ, ਪ੍ਰੀਲਿਮਿਨਰੀ 'ਚ ਹੈ, ਤੇ ਇਹ 15,000 ਚੋਂ 2,000 ਬੰਦਿਆਂ ਨੂੰ ਸਿਲੈਕਟ ਕਰਨਾ ਹੁੰਦਾ, ਜਿਹੜਾ ਕਿ ਤੁਸੀਂ ਲਾ ਲਓ ਵੀ 10-15 ਕਿੰਨੇ ਪਰਸੈਂਟ ਹੋਇਆ ਜੀ, 15 ਚੋਂ 7, ਆਪਣਾ 7-8% ਹੋਇਆ ਜਿਹੜੇ ਸਿਲੈਕਟ ਹੁੰਦੇ ਨੇ।
ਜੀ। ਜੀ।
ਉਹਨਾਂ ਚੋਂ ਅੱਧੇ ਝੜ ਜਾਂਦੇ ਨੇ, ਵੀ 15,000 ਤੋਂ 3% ਨੇ ਫਾਈਨਲ 'ਚ ਸਿਲੈਕਟ ਹੋਣਾ।
ਜੀ। ਹਾਂਜੀ ਹਾਂਜੀ
ਤੇ ਉਹ ਜਿੱਥੇ ਵੀ ਕੰਪੀਟੀਸ਼ਨ ਹੋਏ ਨਾ, ਉੱਥੇ ਜਿਵੇਂ ਤੁਸੀਂ ਐਥਲੈਟਿਕਸ ਜਾਓ ਜਾਂ ਕੋਈ ਵੀ ਐਥਲੈਟਿਕ ਇਵੈਂਟ ਜਾਓ, ਉਹ ਸੈਕਿੰਡਾਂ ਦੇ ਪਿੱਛੇ, ਫ੍ਰੈਕਸ਼ਨ ਆਫ ਸੈਕਿੰਡ ਦੇ ਪਿੱਛੇ ਬੰਦੇ ਦਾ ਗੋਲਡ ਮੈਡਲ ਆ ਜਾਂਦਾ ਤੇ ਗੋਲਡ ਮੈਡਲ ਰਹਿ ਜਾਂਦਾ। ਤੇ ਇਸੇ ਤਰ੍ਹਾਂ ਇਹਨਾਂ ਟੈਸਟਾਂ ਦੇ ਵਿੱਚ ਇਹ ਹੁੰਦਾ, ਜਿਹੜਾ ਆਪਣਾ ਥਿਊਰੀ ਦੇ ਟੈਸਟ ਹੁੰਦੇ ਨੇ, ਜਿਹਦੇ ਚ 8 ਪੇਪਰਾਂ ਚ ਅਪੀਅਰ ਹੋਣਾ ਹੁੰਦਾ, ਤਾਂ ਉੱਥੇ ਕੱਲੇ ਕੱਲੇ ਨੰਬਰ ਪਿੱਛੇ ਲੜਾਈ ਹੁੰਦੀ ਹੈ, ਕੱਲੇ ਕੱਲੇ ਅੱਧੇ ਅੱਧੇ ਨੰਬਰ ਪਿੱਛੇ ਲੜਾਈ ਹੁੰਦੀ ਹੈ।
ਸਟੂਡੈਂਟ ਡਾਕਟਰ ਸਕੋਰਿੰਗ ਲਈ ਕਿਸ ਗੱਲ ਦਾ ਧਿਆਨ ਰੱਖਣ?
ਤੇ ਉਹਦੇ ਵਿੱਚ ਇਹ ਹੈ ਵੀ ਜਿਹੜਾ ਵੀ ਬੱਚਾ, ਜਿਹੜਾ ਪੇਪਰ ਹੈ ਨਾ, ਪਹਿਲੀ ਤਾਂ ਗੱਲ ਇਹ ਹੈ ਵੀ ਜਿੰਨੇ ਵੀ ਕੁਐਸਚਨ ਹੁੰਦੇ ਨੇ ਸਾਰੇ ਉੱਥੇ ਕੰਪਲਸਰੀ ਹੁੰਦੇ ਨੇ, ਉਹ ਸਾਰੇ ਕਰਨੇ ਹੁੰਦੇ।
ਹਾਂਜੀ। ਜੀ। ਜੀ।
ਤੇ ਉਹਦੇ 'ਚ ਇਹ ਹੈ ਕਿ ਵੀ ਜਿਹੜੇ ਕੁਐਸਚਨ ਆਏ ਨੇ ਚੰਗੀ ਤਰ੍ਹਾਂ ਪੜ੍ਹ ਕੇ ਉਹਨਾਂ ਦਾ ਜਵਾਬ ਦਿੱਤਾ ਜਾਏ, ਟੂ the point ਦਿੱਤਾ ਜਾਏ। ਤੇ ਉਹਦੇ 'ਚ ਕਈਆਂ ਨੇ ਦੇਖਿਆ ਗਲਤੀ ਇਹ ਵੀ ਕਰਦੇ ਨੇ ਵੀ ਅੱਜ ਕੱਲ੍ਹ ਜਿਹੜਾ ਨਾ, ਜਿਹੜੇ IAS ਦੇ ਪੇਪਰ ਨੇ ਨਾ, ਉਹਨਾਂ 'ਚ ਇਹ ਹੈਗਾ ਕਿ ਵੀ ਜਿਹੜੀ ਤੁਹਾਡੀ ਆਨਸਰ ਸ਼ੀਟ ਹੈ ਨਾ, ਉਹਦੇ 'ਚ ਹੀ ਸਪੇਸ ਦਿੱਤੀ ਹੁੰਦੀ ਹੈ ਵੀ ਇਹ ਆ ਇੱਕ ਪੇਜ ਦੇ ਉੱਤੇ ਤੁਸੀਂ 100 ਵਰਡਾਂ 'ਚ ਜਵਾਬ ਦੇਣਾ, ਆ ਦੋ ਪੇਜ ਦੇ ਉੱਤੇ ਤੁਸੀਂ 150 ਵਰਡ 'ਚ ਜਵਾਬ ਦੇਣਾ ਹੈ।
ਜੀ। ਜੀ। ਜੀ।
ਤਾਂ ਉਹਦੇ 'ਚ ਜਿਹੜਾ ਜਿਹੜਾ ਕੁਐਸਚਨ ਹੈ ਉਸੇ ਦਾ ਜਵਾਬ ਦੇਣਾ।
ਜੀ।
ਕਈ ਵਾਰੀ ਬਹੁਤੇ ਬੱਚੇ ਗਲਤੀ ਕਰ ਜਾਂਦੇ ਨੇ, ਕੁਐਸਚਨ ਕੋਈ ਹੁੰਦਾ, ਜਵਾਬ ਕੋਈ ਦਿੰਦੇ ਨੇ, ਤੇ ਉਹਦਾ ਨਿਲ ਨੰਬਰ ਮਿਲਣਾ, ਜ਼ੀਰੋ ਨੰਬਰ ਮਿਲਣਾ।
ਓਕੇ।
ਸੋ ਇਹਦੇ 'ਚ ਜਿਹੜਾ ਤੁਹਾਨੂੰ ਫੋਕਸ ਹੈ ਨਾ, ਪਹਿਲਾਂ ਤਾਂ ਕੁਐਸਚਨ ਠੀਕ ਥਾਂ ਤੇ ਠੀਕ ਕਰਨਾ ਹੁੰਦਾ, ਫਿਰ ਤਾਂ ਹੀ ਤੁਹਾਡਾ ਚਾਂਸ ਮਾੜਾ ਮੋਟਾ ਬਣ ਸਕਦਾ ਜੇ ਤੁਸੀਂ ਸਾਰੇ ਦੇ ਸਾਰੇ ਕੁਐਸਚਨ ਥਾਰੋਲੀ ਠੀਕ ਢੰਗ ਨਾਲ ਕਰੋ। ਹਾਂਜੀ, ਤੇ ਉਹਦੇ ਵਾਸਤੇ ਕਿਉਂਕਿ ਇਹ ਕੰਪੀਟੀਸ਼ਨ ਹੈ, ਤੇ ਵਧੀਆ ਤੋਂ ਵਧੀਆ ਮਟੀਰੀਅਲ ਜਿਹੜਾ ਦਊਗਾ ਉਹਦੇ ਚੋਂ, ਹਾਂਜੀ, ਕੰਸਨਟ੍ਰੇਟਡ ਫਾਰਮ ਚ, ਕਿਉਂਕਿ ਇਹਦੇ ਚ ਨਾ ਸਭ ਤੋਂ ਵੱਡੀ ਗੱਲ IAS ਵਾਲਿਆਂ ਨੇ ਇਹ ਦੇਖਣਾ ਹੁੰਦਾ ਵੀ ਤੁਸੀਂ ਕੰਪਰੀਹੈਂਡ ਕਿੰਨਾ ਕੁ ਕਰ ਸਕਦੇ ਹੋ।
ਜੀ।
ਵੀ ਉਹ ਬਹੁਤੇ ਲੰਬੇ ਆਨਸਰਾਂ 'ਚ ਨਹੀਂ ਬਲੀਵ ਕਰਦੇ।
ਜੀ।
ਉਹਨਾਂ ਨੇ ਤਾਂ ਕਹਿਣਾ ਵੀ ਆਹ ਜਿਹੜਾ ਕੁਐਸਚਨ ਹੈ ਇਹਨੂੰ ਤੁਸੀਂ 100 ਵਰਡ 'ਚ ਦੱਸੋ ਜੀ, ਇਹਨੂੰ ਤੁਸੀਂ 50 ਵਰਡਾਂ 'ਚ ਦਿਓ। ਤੇ ਉਹ ਜਦੋਂ 50 ਵਰਡ 'ਚ ਦੇਣਾ ਤਾਂ ਉਹ ਤੁਹਾਡਾ ਕੰਪਰੀਹੈਂਸ਼ਨ ਦੀ ਨੌਲੇਜ ਆਉਂਦੀ ਹੈ ਵੀ ਤੁਸੀਂ ਚੀਜ਼ ਨੂੰ ਦੇਖ ਕੇ ਉਹਨੂੰ ਸਮਰਾਈਜ਼ ਕਰਕੇ ਕਿੰਨਾ ਵਧੀਆ ਲਿਖ ਸਕਦੇ ਤੇ ਕੀ ਕਰਕਸ ਹੈ, ਤੁਸੀਂ ਜਿਹੜੀ ਕਰਕਸ ਹੈ ਉਹਨੂੰ ਟੱਚ ਵੀ ਕਰ ਸਕਦੇ ਹੋ ਕਿ ਨਹੀਂ। ਜਿਹੜਾ ਵੇਗ ਲਿਖਣਾ ਨਾ ਵੀ ਮੈਂ ਲਿਖਿਆ ਹੈ ਜੀ, ਉਹਦੇ ਨਾਲ ਨਹੀਂ, ਤੇ ਲਿਖ ਕੇ ਕੀ ਆਏ ਹੋ ਤੇ ਕੀ ਪੁੱਛਿਆ ਗਿਆ ਸੀ ਉਸ ਦੇ ਹਿਸਾਬ ਦੇ ਨਾਲ ਲਿਖੋਗੇ ਤਾਂ ਤੁਸੀਂ ਮਾੜਾ ਮੋਟਾ ਆਸ ਕਰ ਸਕਦੇ ਹੋ। ਤੇ ਸਾਰੇ ਦੇ ਸਾਰੇ ਕੁਐਸਚਨ ਕਰਨੇ ਪੈਂਦੇ ਨੇ। ਤੇ ਇੱਕ ਹੋਰ ਮੈਂ ਦੱਸਾਂ ਵੀ ਇੱਕ ਇੱਕ ਜਿਹੜਾ ਪੇਪਰ ਹੈ ਨਾ, ਉਹਨੂੰ ਚਾਰ ਚਾਰ ਬੰਦੇ ਚੈੱਕ ਕਰਦੇ ਨੇ, ਚਾਰ ਚਾਰ ਐਗਜ਼ਾਮੀਨਰ ਕਰਦੇ
ਜੀ।
ਹਾਂਜੀ, ਤੇ ਉਹ ਚਾਰ ਚਾਰ ਜਦੋਂ ਐਗਜ਼ਾਮੀਨਰ ਚੈੱਕ ਕਰਦੇ ਨੇ ਤਾਂ ਉਹ ਕਿਤੇ ਵੀ ਗਲਤੀ ਨਹੀਂ ਰਹਿੰਦੀ ਕਿਸੇ ਦੀ। ਜੇ ਇੱਕ ਦੀ ਗਲਤੀ ਹੁੰਦੀ ਹੈ, ਫਿਰ ਉਹ ਫਿਰ ਦੁਬਾਰਾ ਕ੍ਰਾਸ ਚੈੱਕ ਹੋ ਜਾਂਦੀ ਹੈ।
ਕ੍ਰਾਸ ਚੈੱਕ ਹੋ ਜਾਂਦੀ।
ਫਿਰ ਉਹਨਾਂ ਦਾ ਇੱਕ ਇਹ ਵੀ ਮੈਥਡ ਹੈਗਾ ਕਿ ਵੀ ਜਿਹੜੇ ਫਰਜ਼ ਕਰ ਲਓ ਕਿਸੇ ਐਗਜ਼ਾਮੀਨਰ ਕੋਲ 20 ਸ਼ੀਟਾਂ ਦਾ ਬੰਡਲ ਆਇਆ ਤੇ ਉਹਦੇ ਤੋਂ ਜਿਹੜੇ ਟੌਪਰ ਨੇ ਦੋ, ਉਹ ਦੋ ਬੰਦਿਆਂ ਨੇ ਹੋਰ ਚੈੱਕ ਕਰ ਲਿਆ ਤਾਂ ਕਿ ਉਹਦੇ 'ਚ ਵੀ ਕੋਈ ਘੱਟ ਵੱਧ ਨਾ ਹੋ ਸਕੇ ਕਿਸੇ ਨਾਲ, ਵੀ ਕਈ ਵਾਰੀ ਬੰਦਾ ਵੈਸੇ ਹੀ ਐਗਜ਼ਾਮੀਨਰ ਖੁਸ਼ ਹੋ ਕੇ ਦੇ ਦਿੰਦਾ ਨੰਬਰ, ਵੀ ਉਹ ਸਾਰਿਆਂ ਨਾਲ ਉਹ ਕੰਪੈਰੀਜ਼ਨ ਹੈ। ਫਿਰ ਕਈ ਵਾਰੀ ਇਹੋ ਜਿਹਾ ਹੁੰਦਾ ਕੋਈ ਜਿਵੇਂ ਆਪਣੇ ਕਹਿ ਦਿੰਦੇ ਨੇ ਜੀ ਫਲਾਣੇ ਨੂੰ ਮਿਲ ਗਿਆ ਜੀ, ਤਾਂ ਉਹ ਇਹ ਵੀ ਦੇਖਦੇ ਨੇ ਵੀ ਜੇ ਇੱਕ ਬੱਚੇ ਦੇ ਇੱਕ ਪੇਪਰ 'ਚ ਬਹੁਤ ਘੱਟ ਆ ਰਹੇ ਨੇ, ਦੂਜੇ 'ਚ, ਤਾਂ ਉਹ ਦੂਜੇ ਨਾਲ ਵੀ ਕੰਪੇਅਰ ਕਰਦੇ ਵੀ ਕਿਤੇ ਜਿਹੜਾ ਇੱਕ ਐਗਜ਼ਾਮੀਨਰ ਹੈ ਨਾ, ਉਹ ਪਾਰਟਿਕੂਲਰ ਅਰੈਟਿਕ ਤਾਂ ਨਹੀਂ ਹੈ। ਜੇ ਇੱਕ ਪੇਪਰ 'ਚ ਜ਼ਿਆਦਾ ਨੰਬਰ ਆਏ ਤਾਂ ਦੂਜਿਆਂ ਨਾਲ ਵੀ ਚੈੱਕ ਕਰਨਾ ਵੀ ਪ੍ਰੋਪੋਰਸ਼ਨੇਟਲੀ ਇਹਨਾਂ ਦੇ ਨੰਬਰ ਆ ਰਹੇ ਨੇ, ਨਹੀਂ ਆ ਰਹੇ। ਤਾਂ ਉਸ ਹਿਸਾਬ ਨਾਲ ਜਿਹੜਾ ਸਭ ਤੋਂ ਵਧੀਆ ਇਹ ਜਿਹੜਾ ਮੈਂ ਦੱਸਣਾ ਚਾਹੂੰਗਾ ਬੱਚਿਆਂ ਨੂੰ ਵੀ ਤੁਸੀਂ ਥੋਰੋ ਕਰੋਗੇ ਤੇ ਉਸ ਨੂੰ ਜਾ ਕੇ ਜਿਵੇਂ ਪੁੱਛਿਆ ਉਹਦਾ ਉਸੇ ਤਰ੍ਹਾਂ ਜਵਾਬ ਦਿਓ ਤੇ ਉਹਨੂੰ ਆਪਣਾ ਸ਼ਾਰਟ ਆਨਸਰ 'ਚ ਜਿੰਨੇ ਵਰਡਾਂ 'ਚ ਲਿਖਿਆ, ਕਿਉਂਕਿ ਉਹ ਜੇ ਵੱਧ ਲਿਖੋਗੇ ਤਾਂ ਵੀ ਨੰਬਰ ਕੱਟੇ ਜਾਣੇ ਆ ਤੇ ਜੇ ਘੱਟ ਲਿਖੋਗੇ ਤਾਂ ਵੀ ਕੱਟੇ ਜਾਣੇ। ਹਾਂਜੀ।
ਹਾਂ, ਪਿਆਰੇ ਵਿਦਿਆਰਥੀਓ, ਤੇ ਨਾਲ ਹੀ ਅਸੀਂ ਮਾਪਿਆਂ ਨੂੰ ਵੀ ਸੰਬੋਧਨ ਕਰਦੇ ਹਾਂ। ਤੁਸੀਂ ਡਾਕਟਰ ਸੰਧੂ, ਜੋ ਸਿੱਧੇ ਤੌਰ ਤੇ UPSC ਦੇ ਐਗਜ਼ਾਮ ਨਾਲ ਜੁੜੇ ਹੋਏ ਹੈ, ਉਹਨਾਂ ਤੋਂ ਕੁਝ ਇਸ ਕਿਸਮ ਦੀਆਂ ਟਿਪਸ ਤੇ ਜਾਣਕਾਰੀਆਂ ਹਾਸਲ ਕੀਤੀਆਂ। ਉਹਨਾਂ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਨਾਲ ਪ੍ਰੀਲਿਮਿਨਰੀ, ਮੇਨ ਤੇ ਇੰਟਰਵਿਊ ਦੇ ਵਿੱਚ ਜਾਣ ਵੇਲੇ ਪਰਸੈਂਟੇਜ ਘਟਦੀ ਜਾਂਦੀ ਹੈ। ਤੇ ਸਭ ਤੋਂ ਮਹੱਤਵਪੂਰਨ ਤੇ ਸਮਝਣ ਵਾਲੀ ਗੱਲ ਜਿਹੜੀ ਉਹਨਾਂ ਨੇ ਦੱਸੀ ਕਿ ਸਾਨੂੰ ਐਵੇਂ ਵਹਿਮ 'ਚ ਨਹੀਂ ਰਹਿਣਾ ਚਾਹੀਦਾ ਕਿ ਪੰਜਾਬ ਦੀ ਰੇਸ਼ੋ ਸਿਵਲ ਸਰਵਿਸਿਜ਼ ਦੇ ਵਿੱਚ ਘੱਟ ਹੈ। ਤੇ ਹੋਰ ਵੀ ਮਹੱਤਵਪੂਰਨ ਇਹ ਗੱਲ ਦੱਸੀ ਕਿ ਜਿਹੜੇ ਸਿਵਲ ਸਰਵਿਸਿਜ਼ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਆਪਣੀ ਪੂਰਨ ਪ੍ਰੈਪਰੇਸ਼ਨ ਕਰਨ, ਉੱਥੇ ਤੁੱਕੇਬਾਜ਼ੀ ਨਹੀਂ ਚੱਲਦੀ, ਆਪਣੇ ਆਪ ਨੂੰ ਸਮਰਾਈਜ਼ ਕਰਨ, ਠੀਕ ਤਰੀਕੇ ਨਾਲ ਪੜ੍ਹਨ, ਠੀਕ ਜਗ੍ਹਾ ਤੇ ਆਨਸਰ ਦੇਣ ਲਈ ਪ੍ਰਿਪੇਅਰ ਕਰਨਾ ਚਾਹੀਦਾ ਹੈ ਤੇ ਫਿਰ ਹੀ ਵਿਦਿਆਰਥੀਆਂ ਨੂੰ ਉੱਥੇ ਸਫਲਤਾ ਮਿਲ ਸਕਦੀ ਹੈ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਪੂਰੀ ਉਮੀਦ ਹੈ ਇਹਦਾ ਬਹੁਤ ਸਾਰਾ ਬੱਚਿਆਂ ਨੂੰ ਫਾਇਦਾ ਹੋਊਗਾ। ਧੰਨਵਾਦ।
ਮੇਰੇ ਵੱਲੋਂ ਵੀ ਜੀ।